ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਫਸਲ ਦੀ। ਸੋ ਜਿਹੜੀ ਝੋਨੇ ਦੀ ਫਸਲ ਆ, ਉਹਦੀ ਸਟੇਜ ਜਿਹੜੀ ਮਿਲਕਿੰਗ ਸਟੇਜ ਆ, ਜਿਹਨੂੰ ਆਪਾਂ ਦੁੱਧ ਵਾਲੀ ਸਟੇਜ ਕਹਿ ਦਿੰਦੇ ਆ। ਕਈ ਵਾਰ ਕੀ ਹੁੰਦਾ, ਆਪਣੇ ਆਪਾਂ ਕਹਿੰਦੇ ਹਾਂ ਫਸਲ ਦੇ ਵਿੱਚ ਥੋਕ ਪੈ ਜਾਂਦਾ, ਆਪਣਾ ਝਾੜ ਘਟ ਜਾਂਦਾ, ਦਾਣਿਆਂ ਦੇ ਵਿੱਚ ਮੁੰਜਰ ਦੇ ਵਿੱਚ ਚੰਗਾ ਦਾਣਾ ਨਹੀਂ ਬਣਦਾ। ਉਹ ਇਸ ਸਮੇਂ ਤੇ ਆ ਕੇ ਆਪਾਂ ਨੂੰ ਥੋੜ੍ਹੀ ਸਾਂਭਣ ਦੀ ਲੋੜ ਹੁੰਦੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ, ਇਸ ਟਾਈਮ ਤੇ ਆ ਕੇ ਫਸਲ ਲਗਭਗ 70% ਜਿਹੜੇ ਆਪਦੀ ਉਮਰ ਦਾ ਉਹ ਫੇਸ ਆ ਉਹ ਲੰਘ ਚੁੱਕਾ ਹੁੰਦਾ। ਤਾਂ ਕਈ ਵਾਰੀ ਥੱਲੋਂ ਜ਼ਮੀਨ ਦੇ ਵਿੱਚੋਂ ਤੱਤ ਨਹੀਂ ਮਿਲਦੇ, ਘੱਟ ਮਿਲਦੇ ਨੇ। ਉੱਪਰੋਂ ਮੰਨ ਲਓ ਕਈ ਵਾਰੀ ਕੋਈ BLB ਪੈ ਗਈ ਜਾਂ ਝੰਡੇ ਪੱਤੇ ਨੂੰ ਕੋਈ ਉੱਲੀ ਰੋਗ ਪੈ ਜਾਂਦਾ, ਉਹਦੇ ਨਾਲ ਕੀ ਹੁੰਦਾ, ਧੁੱਪ ਤੋਂ ਸੂਰਜ ਦੀ ਰੌਸ਼ਨੀ ਤੋਂ ਜਿਹੜਾ ਆਪਣਾ ਫਸਲ ਆ ਬੂਟਾ ਉਹ ਭੋਜਨ ਨਹੀਂ ਲੈ ਪਾਉਂਦਾ, ਉਹਦੇ ਨਾਲ ਤੱਤਾਂ ਦੀ ਕਮੀ ਆ ਜਾਂਦੀ ਆ। ਜਦੋਂ ਤੱਤਾਂ ਦੀ ਕਮੀ ਆਉਂਦੀ ਆ, ਫਿਰ ਫਸਲ ਨੂੰ ਹੁੰਦਾ ਜਿਹੜੇ ਦੋ ਚਾਰ ਦਾਣੇ ਬਣੇ ਨੇ ਆਪਾਂ ਉਸ ਨੂੰ ਪਕਾ ਦਿੰਦੇ ਆ, ਬਾਕੀ ਦਾਣੇ ਉਹ ਖਾਲੀ ਛੱਡ ਦਿੰਦੀ ਆ। ਤਾਂ ਉਹਦੇ ਲਈ ਆਪਾਂ ਮੁੱਦੇ ਤੇ ਗੱਲ ਕਰਦੇ ਆ। ਉਸ ਲਈ ਆਪਾਂ ਕੀ ਵਰਤਣਾ, ਜਿਵੇਂ ਆਪਾਂ ਆਮ ਹੀ 13-045 ਵਰਤਦੇ ਆ। 13-045 ਦੇ ਵਿੱਚ ਕੀ ਹੁੰਦਾ ਹੈ, ਯੂਰੀਆ ਅਤੇ ਪੋਟਾਸ਼ ਹੁੰਦਾ ਹੈ। ਉਹ ਛੋਟੇ ਤੋਂ ਵੱਡੇ ਤੱਤ ਸਾਰੇ ਚਾਹੀਦੇ ਹੁੰਦੇ ਨੇ, 15-16 ਤੱਤ ਆਪਾਂ ਮੇਨ ਕਹਿੰਦੇ ਆ ਜਿਹੜੀ ਚੰਗੇ ਫਸਲ ਨੂੰ ਝਾੜ ਦੇਣ ਵਾਸਤੇ ਚਾਹੀਦੇ ਨੇ। ਅੱਜ ਆਪਾਂ ਉਸ ਇੱਕ ਪ੍ਰੋਡਕਟ ਦੀ ਗੱਲ ਕਰਦੇ ਹਾਂ। ਇੱਕ IPL biological ਦਾ ਇੱਕ 5G ਨਾਂ ਦਾ ਪ੍ਰੋਡਕਟ ਆਉਂਦਾ, ਉਹ ਇੱਕ ਬਾਇਓਸਟਿਮੂਲੈਂਟ ਬੋਲਦੇ ਆ, ਜਿਹਦੇ ਵਿੱਚ ਛੋਟੇ ਤੋਂ ਵੱਡੇ ਜਿਹੜੇ ਸਾਰੇ ਤੱਤ ਆਪਾਂ 15-16 ਗਿਣਦੇ ਹੁੰਦੇ ਆ, ਉਹ ਸਾਰੇ ਤੱਤ ਮੌਜੂਦ ਨੇ। ਹੁਣ ਮੰਨ ਲਓ ਤੁਸੀਂ 13-045 ਕਰਦੇ ਹੋ, ਤੁਹਾਨੂੰ ਦੋ ਤੱਤ ਮਿਲਦੇ ਨੇ। ਉਹਦੇ ਵਿੱਚੋਂ ਬੂਟੇ ਨੂੰ ਜਿਹੜੇ ਵੀ ਤੱਤਾਂ ਦੀ ਲੋੜ ਆ, ਜ਼ਿੰਕ, ਕੈਲਸ਼ੀਅਮ, ਮੈਗਨੀਸ਼ੀਅਮ ਜਾਂ ਬੋਰੋਨ, NPK ਵੱਡੇ ਤੱਤ ਹੋ ਗਏ, ਜਿਹੜੇ ਵੀ ਤੱਤਾਂ ਦੀ ਲੋੜ ਹੈ ਉਹ ਸਾਰੇ ਤੱਤ 5G ਨੇ ਫਸਲ ਨੂੰ ਮੁਹੱਈਆ ਕਰਾ ਦੇਣੇ ਨੇ। ਉਹਦੀ ਸਪਰੇਅ ਆਪਾਂ ਦੁੱਧ ਤੇ ਕਰਨੀ ਹੈ ਇਸ ਟਾਈਮ ਜੋ ਫਸਲਾਂ ਦਾ ਹੁਣ ਦੋਧਾ ਬਣ ਰਿਹਾ, ਕਿਉਂਕਿ ਦੁੱਧ ਕੱਚਾ ਹੁੰਦਾ, ਜਿੰਨਾ ਫਸਲ ਦਾਣੇ ਦੇ ਵਿੱਚ ਦੋਧਾ ਚੰਗਾ ਹੋਊਗਾ ਉਨੀ ਆਪਣਾ ਦਾਣੇ ਦਾ ਭਾਰ ਵਧੂਗਾ। ਜਦੋਂ ਦਾਣਾ ਖਾਲੀ ਰਹਿੰਦਾ ਜਾਂ ਦਾਣਾ ਪਿਚਕਦਾ, ਦਾਣਾ ਛੋਟਾ ਹੁੰਦਾ, ਜ਼ਿਆਦਾ ਵੇਟ ਨਹੀਂ ਹੁੰਦਾ, ਸਿਰਫ ਉਹ ਦੁੱਧ ਦੇ ਕਾਰਨ ਹੁੰਦਾ। ਜਿੰਨਾ ਦੁੱਧ ਆਪਣਾ ਚੰਗਾ ਹੋਊਗਾ ਉਨੀ ਆਪਣੀ ਫਸਲ ਦਾ ਝਾੜ ਹੋਊਗਾ। ਤਾਂ ਤੁਸੀਂ 5G ਦੀ ਸਪਰੇਅ ਕਰ ਸਕਦੇ ਹੋ, ਇਹਨੂੰ ਕਿਸੇ ਵੀ ਚੀਜ਼ ਨਾਲ ਤੁਸੀਂ ਰਲਾ ਕੇ ਕਰ ਸਕਦੇ ਹੋ, ਉਹਨੇ ਅਸਰ ਦਾ ਕੋਈ ਫਰਕ ਨਹੀਂ ਪੈਣਾ। 350 ml ਤੁਸੀਂ ਪਰ ਏਕੜ ਦੀ ਡੋਜ਼ ਲੈ ਸਕਦੇ ਹੋ। ਨੰਬਰ 2 ਤੇ ਗੱਲ ਕਰਦੇ ਹਾਂ BLB ਦੀ। BLB ਆਉਂਦੀ ਇਸ ਟਾਈਮ ਦੁੱਧ ਤੇ ਆ, ਪਰ ਇਸ ਵਾਰ ਕੀ ਹੋਇਆ, ਬਹੁਤ ਜ਼ਿਆਦਾ ਆਈ ਹੈ। ਹੁਣ ਵੀ 2-4 ਦਿਨ ਇੰਨਾ ਕੁ ਹਿਊਮਸ ਜ਼ਿਆਦਾ ਬਣ ਰਿਹਾ, ਤਾਂ ਜਦੋਂ ਪੜਦਾ ਪੈਂਦੀ ਆ, ਹਵਾ ਦੇ ਵਿੱਚ 90% ਹਿਊਮਿਡਿਟੀ ਹੁੰਦੀ ਆ, ਤਾਂ ਉਹ ਤੋਂ ਬਿਮਾਰੀ ਹੋ ਗਈ, ਭਾਵੇਂ ਕੋਈ ਤੇਲਾ ਭਾਵੇਂ ਕੋਈ ਕੀੜਾ, ਉਸ ਨੇ ਜ਼ਿਆਦਾ ਅਟੈਕ ਕਰਨਾ। ਹਿਊਮਸ ਦੇ ਵਿੱਚ ਆਂਡੇ ਛੇਤੀ ਨਿਕਲਦੇ ਨੇ, ਉੱਲੀਆਂ ਨੇ ਆਪਣੇ ਸਪੋਰ ਤੋਂ ਛੇਤੀ ਜਾਲਾ ਬਣਾ ਲੈਂਦੀਆਂ ਨੇ। ਤਾਂ ਕਿਸਾਨ ਭਰਾਵੋ, BLB ਦਾ ਬਹੁਤ ਜ਼ਿਆਦਾ ਅਟੈਕ ਸੀ। BLB ਦੇ ਲਈ ਤੁਸੀਂ ਕੀ ਕਰਨਾ, ਨਾਲ 5G ਦੇ ਨਾਲ ਤੁਸੀਂ 1 ਲੀਟਰ ਪ੍ਰਤੀ ਕਿੱਲੇ ਦਾ ਬੈਕਟਵਾਈਵ ਕਰਨਾ। ਬੈਕਟਵਾਈਵ ਦੇ ਵਿੱਚ ਸੁਡੋਮੋਨਾਸ ਨਾਂ ਦਾ ਇੱਕ ਬੈਕਟੀਰੀਆ ਜਿਹੜਾ ਕਿ BLB ਨੂੰ 100% ਕੰਟਰੋਲ ਕਰੂਗਾ, ਉਹ ਤੁਸੀਂ ਸਪਰੇਅ ਕਰ ਸਕਦੇ ਹੋ। ਬਾਕੀ ਕਿਸਾਨ ਭਰਾਵੋ, ਜਿੱਦਾਂ ਹੁਣ ਹਿਊਮਸ ਬਣ ਰਿਹਾ, ਪੜਦਾ ਬਣ ਰਹੀ ਆ, ਤਾਂ ਡੇਲੀ ਵਾਹਣ ਦੇ ਵਿੱਚ ਖੇਤ ਜਾ ਕੇ ਦੇਖੋ ਕੋਈ ਫਸਲ ਨੂੰ ਬਿਮਾਰੀ, ਕਿਉਂਕਿ ਆਹ ਦਿਨਾਂ ਦੇ ਵਿੱਚ ਜਦੋਂ ਹਿਊਮਸ ਬਣਦਾ ਤਾਂ ਕੋਈ ਤੇਲਾ ਹੋਵੇ, ਭਾਵੇਂ ਕੋਈ ਸੁੰਡੀ ਆ, ਭਾਵੇਂ ਕੋਈ ਉੱਲੀ ਹੈ, ਉਹ ਬਹੁਤ ਜ਼ਿਆਦਾ ਛੇਤੀ ਹਮਲਾ ਕਰਦੀ ਹੈ ਹਿਊਮਸ ਦੇ ਵਿੱਚ। 5G ਲੈ ਸਕਦੇ ਹੋ ਤੁਸੀਂ 350 ml ਪਰ ਏਕੜ ਦਾ, ਤੇ ਜਿਹੜਾ ਬੈਕਟਵਾਈਵ ਆ ਉਹ 1 ਲੀਟਰ ਪ੍ਰਤੀ ਏਕੜ ਦਾ ਲੈ ਕੇ ਤੁਸੀਂ ਸਪਰੇਅ ਕਰ ਸਕਦੇ ਹੋ। BLB ਤੋਂ ਵੀ ਕੰਟਰੋਲ ਰਹੂ। ਜਿਹੜਾ ਇਸ ਟਾਈਮ ਕੀ ਹੁੰਦਾ, ਥੋਥ ਪੈਂਦੀ ਆ, ਦਾਣਾ ਖਾਲੀ ਰਹਿੰਦਾ ਤੱਤਾਂ ਦੀ ਕਮੀ ਕਾਰਨ, ਜਿਹੜਾ 5G ਆ ਉਹ ਸਾਰੇ ਤੱਤਾਂ ਦੀ ਪੂਰਤੀ ਕਰੂਗਾ। ਬਹੁਤ ਵਧੀਆ ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਮਿਲੂਗਾ। ਧੰਨਵਾਦ ਜੀ।